ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਮੋਨੀ ਥੱਕੇ, ਦਿਸੰਤਰ ਭਵ ਥੱਕੇ ਭੇਖ ਧਾਰੀ।
ਇਹ ਵਿਸਰਾਮ। ਪੜ ਪੜ ਪੰਡਿਤ ਮੋਨੀ ਥੱਕੇ, ਇੱਥੇ ਵਿਸਰਾਮ ਲਾਉਣਾ ਹੈ। ਦਿਸੰਤਰ ਭਵ ਥੱਕੇ ਭੇਖ ਧਾਰੀ।
ਦੂਜੈ ਭਾਇ ਨਾਉ ਕਦੇ ਨਾ ਪਾਇਨ, ਦੁਖ ਲਾਗਾ ਆਤ ਭਾਰੀ। ਮੂਰਖ ਅੰਧੇ ਤ੍ਰੈ ਗੁਣ ਸੇਵਹਿ, ਮਾਇਆ ਕੈ ਬਿਵਹਾਰੀ। ਅੰਦਰ ਕਪਟ ਉਦਰ ਭਰਨ ਕੈ ਤਾਈ।
ਅੰਦਰ ਕਪਟ ਉਦਰ ਭਰਨ ਕੈ ਤਾਈ। ਉਦਰ ਨਾਮ ਪੇਟ ਦਾ ਹੁੰਦਾ ਹੈ ਤੇ ਉਦਰ ਨਹੀਂ ਕਹਿਣਾ ਹੈ। ਧੱਦਾ ਬੋਲਾਂਗੇ ਤਾਂ ਉਹਦਾ ਅਰਥ ਹੈ ਤਰਨਾ। ਇੱਥੇ ਦੱਦੇ ਨਾਲ ਉਚਾਰਨ ਕਰਨਾ। ਅੰਦਰ ਕਪਟ ਉਦਰ ਭਰਨ ਕੈ ਤਾਈ।
ਪਾਠ ਪੜਹਿ ਗਾਵਾਰੀ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਨ ਹਉਮੈ ਵਿੱਚ ਹੁਮਾਰੀ। ਨਾਨਕ ਪੜਣਾ ਗੁਣਨਾ ਇਕ ਨਾਉ ਹੈ।
ਹਾਂ, ਇਹ ਪੜਨਾ ਗੁਣਨਾ ਇਹ ਨਾਣਿਆਂ ਨਾਲ ਉਚਾਰਨ ਕਰਨੇ ਆ। ਨਾਨਕ ਪੜਨਾ ਗੁਣਨਾ ਇੱਕ ਨਾਉ ਹੈ।
ਬੂਝੈ ਕੋ ਵਿਚਾਰੀ। ਮਹੱਲਾ ਤੀਜਾ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੈ।
ਧਿਆਨ ਨਾਲ ਪੰਕਤੀ ਸ਼ੁੱਧ ਬੋਲਣੀ ਹੈ। ਕਈ ਵਾਰ ਪਾਠੀ ਸਿੰਘ ਨਾਂਗੇ ਆਵਣ ਨਾਂਗੇ ਜਾਣਾ ਕਹਿ ਦਿੰਦੇ ਹਨ। ਪੰਕਤੀ ਹੈ ਨਾਂਗੇ ਆਵਣਾ, ਇੱਥੇ ਕੰਨਾ ਹੈ। ਨਾਂਗੇ ਆਵਣਾ ਨਾਂਗੇ ਜਾਣਾ। ਹੁਕਮ ਪਿਆ ਹਾਰ ਛੱਡ ਹੀ ਦਿੰਦੇ ਹਨ। ਹੁਕਮ ਪਿਆ ਕਿਆ ਕੀਜੈ ਇਸ ਤਰ੍ਹਾਂ ਬੋਲ ਜਾਂਦੇ ਹਨ, ਪਰ ਹਾਰ ਪਦ ਵੀ ਹੈ। ਪਿਆ ਕਹਿ ਜਾਂਦੇ, ਹੁਕਮ ਪਿਆ ਤੇ ਪਾਇਆ ਹੈ, ਹਰ ਹੁਕਮ ਪਾਇਆ ਕਿਆ ਕੀਜੈ। ਇਸ ਕਰਕੇ ਸ਼ੁੱਧ ਬੋਲਣੀ ਚਾਹੀਦੀ ਹੈ ਪੰਕਤੀ।
ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ।
ਰੋਸ ਕਿਸੈ ਸਿਉ ਕੀਜੈ।
ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹੁ ਸਲਾਹਿਓ, ਰਸਨਾ RAM ਰਵੀਜੈ।
ਸਲਾਹਿਓ
ਪੌੜੀ। ਗੜ ਕਾਇਆ ਸੀਗਾਰ ਬਹੁ ਭਾਂਤ ਬਣਾਈ, ਰੰਗ ਪਰੰਗ ਕਤੀਫਿਆ ਪਹਿਰਹਿ ਧਾਰ ਮਾਈ।
ਰੰਗ ਪ੍ਰੰਗ ਕਤੀਫਿਆ, ਇੱਥੇ ਵਿਸਰਾਮ। ਪਹਿਰਹਿ ਧਾਰ ਮਾਈ, ਧਰਮਾਈ ਕਿਤੇ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਬੋਲਣਾ। ਪਹਿਰਹਿ ਧਾਰ ਮਾਈ।
ਹਾਂਜੀ, ਪਹਿਰਹਿ ਇਕੱਠਾ ਹੀ ਹੈ। ਪਹਿਰਹਿ ਧਾਰ ਮਾਈ ਵੱਖਰਾ ਕਰ ਲਓ ਪਾਠ, ਧਰਮਾਈ ਇਕੱਠਾ ਲਿਖਿਆ ਹੋਇਆ।
ਲਾਲ ਸਪੇਦ ਦੁਲੀਚਿਆ ਬਹੁ ਸਭਾ ਬਣਾਈ।
ਹਾਂ, ਦੁਲੀਚੇ, ਦੁਲੀਚਿਆ, ਦਲੀਚਿਆ ਕਈ ਬੋਲ ਜਾਂਦੇ ਨੇ, ਦੁਲੀਚਿਆ ਉਚਾਰਨ ਕਰਨਾ।
ਦੁਖ ਖਾਣਾ ਦੁਖ ਭੋਗਣਾ ਗਰਬੈ ਗਰਬਾਈ। ਨਾਨਕ ਨਾਮ ਨਾ ਚੇਤਿਓ ਅੰਤ ਲਏ ਛਡਾਈ।
ਸ਼ਲੋਕ ਮਹੱਲਾ ਤੀਜਾ।
ਅੰਤ ਲਏ।
ਸਹਜੇ ਸੁਖ ਸੁੱਤੀ ਸ਼ਬਦ ਸਮਾਏ, ਆਪੇ ਪ੍ਰਭ ਮੇਲ ਲਈ ਗਲ ਲਾਏ।
ਹਾਂਜੀ, ਪਹਿਲਾ ਵਿਸਰਾਮ ਸੁੱਤੀ ਪਦ ਤੇ ਹੀ ਹੈ। ਸਹਿਜੇ ਸੁਖ ਸੁੱਤੀ ਸ਼ਬਦ ਸਮਾਏ ਆਪੇ ਪ੍ਰਭ ਮੇਲ ਲਈ, ਇੱਥੇ ਦੂਸਰਾ ਇਹ ਪੰਕਤੀ ਦਾ ਇੱਥੇ ਵਿਸਰਾਮ ਹੈ। ਗਲ ਲਾਏ।
ਦੁਬਦਾ ਚੂਕੀ ਸਹਿਜ ਸੁਭਾਏ, ਅੰਤਰ ਨਾਮ ਵਸਿਆ ਮਨ ਆਏ। ਸੇ ਕੰਠ ਲਾਏ ਜੇ ਭੰਨ ਕਢਾਏ। ਨਾਨਕ ਜੋ ਧੁਰ ਮਿਲੇ ਸੇ ਹੁਣ ਆਨ ਮਿਲਾਏ। ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ ਕਿਆ ਜਾਪ ਜਾਪਹਿ ਹੋਰ। ਬਿਸਟਾ ਅੰਦਰ ਕੀਟ ਸੇ ਮੁੱਠੇ ਧੰਦੈ ਚੋਰ। ਨਾਨਕ ਨਾਮ ਨਾ ਵੀਸਰੈ ਝੂਠੈ ਲਾਲਚ ਹੋਰ।
ਝੂਠੇ ਲਾਲਚ ਹੋਰ।
ਨਾਨਕ ਨਾਮ ਨਾ ਵੀਸਰੈ ਝੂਠੇ ਲਾਲਚ ਹੋਰ। ਪੌੜੀ। ਨਾਮ ਸਲਾਹਨ ਨਾਮ ਮਨ ਅਸਥਿਰ ਜਗ ਸੋਈ। ਹਿਰਦੈ ਹਰ ਹਰ ਚਿਤਵੈ ਦੂਜਾ ਨਹੀਂ ਕੋਈ। ਰੋਮ ਰੋਮ ਹਰ ਉਚਰੈ ਖੇਨ ਖੇਨ ਹਰ ਸੋਈ। ਗੁਰਮੁਖ ਜਨਮ ਸਕਾਰਥਾ ਨਿਰਮਲ ਮਲ ਖੋਈ।
ਹਾਂ, ਨਿਰਮਲ ਮਾਲਕ ਹੋਈ।
ਨਾਨਕ ਜੀਵ ਦਾ ਪੁਰਖ ਧਿਆਇਆ ਅਮਰਾ ਪਦ ਹੋਈ।
ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵਹਿ ਹੋਰ। ਨਾਨਕ ਜਮਪੁਰ ਬੱਧੇ ਮਾਰੀਐ ਜੋ ਸੰਨੀ ਉੱਪਰ ਚੋਰ। ਮਹੱਲਾ ਪੰਜਵਾ। ਧਰਤ ਸੁਹਾਵੜੀ ਆਕਾਸ ਸੁਹੰਦਾ ਜਪੰਦਿਆ ਹਰ ਨਾਉ। ਨਾਨਕ ਨਾਮ ਵਿਹੂਣਿਆ।
ਹਾਂ, ਨਾਨਕ ਯਮਕ ਲਾ ਦਿੰਦੀ ਹੈ, ਨਾਮ ਵਿਹੂਣਿਆ।
ਤਿਨ ਤਨ ਖਾਵਹਿ ਕਾਉ।
ਤੇਨ ਤਨ ਖਾਵਹਿ ਕਾਵ।
ਪੌੜੀ। ਨਾਮ ਸਲਾਹਨ ਭਾਉ ਕਰ ਨਿਜ ਮਹਿਲੀ ਵਾਸਾ। ਓਏ ਬਾਹੁੜ ਜੋਨ ਨਾ ਆਵਨੀ ਫਿਰ ਹੋਹਿ ਨਾ ਬਿਨਾਸਾ। ਹਰ ਸੇਤੀ ਰੰਗ ਰਵ ਰਹੇ ਸਭ ਸਾਸ ਗਿਰਾਸਾ। ਹਰ ਕਾ ਰੰਗ ਕਦੇ ਨਾ ਉਤਰੈ ਗੁਰਮੁਖ ਪਰਗਾਸਾ। ਓਏ ਕਿਰਪਾ ਕਰ ਕੈ ਮੇਲਿਆਨ ਨਾਨਕ ਹਰ ਪਾਸਾ।
ਸ਼ਲੋਕ ਮਹੱਲਾ ਤੀਜਾ। ਜਿਚਰ ਇਹੋ ਮਨ ਲਹਿਰੀ ਵਿੱਚ ਹੈ, ਹਉਮੈ ਬਹੁਤ ਅਹੰਕਾਰ। ਸਬਦੈ ਸਾਧ ਨ ਆਵਈ, ਨਾਮ ਨ ਲੱਗੈ ਪਿਆਰ। ਸੇਵਾ ਥਾਇ ਨ ਪਵਈ ਤਿਸ ਕੀ, ਸੇਵਾ ਥਾਇ ਨ ਪਵਈ ਤਿਸ ਕੀ, ਖਪ ਖਪ ਹੋਏ ਖੁਆਰ। ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੇ ਉਤਾਰ। ਸਤਿਗੁਰ ਕਾ ਭਾਣਾ ਮੰਨ ਲਏ, ਸ਼ਬਦ ਰਖੈ ਉਰ ਧਾਰ। ਮਹੱਲਾ ਤੀਜਾ। ਸੋ ਜਪ ਤਪ ਸੇਵਾ ਚਾਕਰੀ, ਜੋ ਖਸਮੈ ਭਾਵੈ। ਆਪੇ ਬਖਸ਼ੇ ਮੇਲ ਲਏ, ਆਪਤ ਗਵਾਵੈ। ਆਪਤ ਨਹੀਂ ਬੋਲਣਾ, ਆਪਤ ਉਚਾਰਨ ਕਰਨਾ, ਆਪਤ ਗਵਾਵੈ। ਮਿਲਿਆ ਕਦੇ ਨਾ ਵਿਛੜੈ, ਜੋਤੀ ਜੋਤ ਮਿਲਾਵੈ। ਨਾਨਕ ਗੁਰ ਪ੍ਰਸਾਦੀ ਸੋ ਬੁੱਝਸੀ, ਜਿਸ ਆਪ ਬੁਝਾਵੈ। ਪੌੜੀ। ਸਭ ਕੋ ਲੇਖੇ ਵਿੱਚ ਹੈ, ਮਨਮੁਖ ਅਹੰਕਾਰੀ। ਹਰ ਨਾਮ ਕਦੇ ਨਾ ਚੇਤਈ, ਜਮ ਕਾਲ ਸਿਰ ਮਾਰੀ। ਪਾਪ ਵਿਕਾਰ ਮਨੂਰ ਸਭ, ਲੱਦੇ ਬਹੁ ਭਾਰੀ। ਮਾਰਗ ਬਿਖਮ ਡਰਾਵਣਾ, ਕਿਉ ਤਰੀਐ ਤਾਰੀ। ਨਾਨਕ ਗੁਰ ਰਾਖੇ ਸੇ ਉਬਰੇ, ਹਰ ਨਾਮ ਉਧਾਰੀ।
ਸ਼ਲੋਕ ਮਹੱਲਾ ਤੀਜਾ। ਵਿਣ ਸਤਿਗੁਰ ਸੇਵੇ ਸੁਖ ਨਹੀਂ।
ਵਿਣ ਸਤਿਗੁਰ ਸੇਵੇ ਸੁਖ ਨਹੀਂ।
ਮਰ ਜੰਮਹਿ ਵਾਰੋ ਵਾਰ। ਮੋਹ ਠਗੌਲੀ ਪਾਈਅਨ, ਬਹੁ ਦੂਜੈ ਭਾਇ ਵਿਕਾਰ। ਇਕ ਗੁਰ ਪ੍ਰਸਾਦੀ ਉਬਰੇ, ਤਿਸ ਜਨ ਕੋ ਕਰਹਿ ਸਭ ਨਮਸਕਾਰ। ਨਾਨਕ ਅਨਦਿਨ ਨਾਮ ਧਿਆਏ ਤੂੰ ਅੰਤਰ, ਜਿਤ ਪਾਵਹਿ ਮੋਖ ਦੁਆਰ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਆਨ ਦਿਨ ਨਾਮ ਧਿਆਏ ਤੂੰ ਅੰਤਰ, ਇੱਥੇ ਵਿਸਰਾਮ ਹੈ। ਜੇਤ ਪਾਵਹਿ ਮੋਖ ਦੁਆਰ।
ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ, ਸਚ ਮਰਣਾ ਹਰ ਨਾਮ। ਧੰਦਾ ਕਰਤਿਆ ਜਨਮ ਗਿਆ, ਅੰਦਰ ਦੁਖ ਸਹਾਮ। ਨਾਨਕ ਸਤਿਗੁਰ ਸੇਵ ਸੁਖ ਪਾਇਆ, ਜਿਨ ਪੂਰਬ ਲਿਖਿਆ ਕਰਾਮ।
ਜਿਨ ਪੂਰਬ ਲਿਖਿਆ ਕਰਾਮ।
ਪੌੜੀ। ਲੇਖਾ ਪੜੀਐ ਹਰ ਨਾਮ, ਫਿਰ ਲੇਖ ਨਾ ਹੋਈ। ਪੁੱਛ ਨਾ ਸਕੈ ਕੋਇ, ਹਰ ਦਰ ਸਾਧ ਢੋਈ। ਜਮ ਕਾਲ ਮਿਲੈ ਦੇ ਭੇਟ।
ਜਮ ਕਾਲ ਮਿਲੈ ਦੇ ਭੇਟ।
ਸੇਵਕ ਨਿਤ ਹੋਈ। ਪੂਰੇ ਗੁਰ ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ। ਨਾਨਕ ਅਨਹਦ ਧੁਨੀ ਦਰ ਵੱਜਦੇ, ਮਿਲਿਆ ਹਰ ਸੋਈ।
ਸ਼ਲੋਕ ਮਹੱਲਾ ਤੀਜਾ। ਗੁਰ ਕਾ ਕਹਿਆ ਜੇ ਕਰੀ ਜੇ ਕਰੇ, ਸੁਖੀ ਹੂ ਸੁਖ ਸਾਰ। ਗੁਰ ਕੀ ਕਰਨੀ ਭਉ ਕਟੀਐ, ਨਾਨਕ ਪਾਵਹਿ ਪਾਰ। ਮਹੱਲਾ ਤੀਜਾ। ਸੱਚ ਪੁਰਾਣਾ ਨਾ ਥੀਐ, ਨਾਮ ਨਾ ਮੈਲਾ ਹੋਏ।
ਇਹ ਸੱਚ ਪਦ ਤੇ ਨਾਮ ਪਦ ਤੇ ਯਮਕਾਂ ਲਾ ਕੇ ਬੋਲਣਾ ਹੈ।
ਗੁਰ ਕੈ ਭਾਣੈ ਜੇ ਚੱਲੈ, ਬਹੁੜ ਨ ਆਵਣ ਹੋਏ। ਨਾਨਕ ਨਾਮ ਵਿਸਾਰਿਐ, ਆਵਣ ਜਾਣਾ ਦੋਇ। ਪੌੜੀ। ਮੰਗਤ ਜਾਣ ਜਾਚੈ ਦਾਨ, ਹਰ ਦੇਹ ਸੁਭਾਇ। ਹਰ ਦਰਸ਼ਨ ਕੀ ਪਿਆਸ ਹੈ, ਦਰਸ਼ਨ ਤ੍ਰਿਪਤਾਇ। ਖੇਨ ਪਲ ਘੜੀ ਨ ਜੀਵਉ, ਬਿਨ ਦੇਖੇ ਮਰਾਂ ਜਾ ਮਾਇ। ਸਤਿਗੁਰ ਨਾਲ ਦਿਖਾਲਿਆ, ਰਵ ਰਹਿਆ ਸਭ ਥਾਇ। ਸੁੱਤਿਆ ਆਪ ਉਠਾਲ ਦੇ, ਨਾਨਕ ਲਿਵ ਲਾਇ।
ਸੁੱਤਿਆ ਆਪ ਉਠਾਲ ਦੀ, ਇੱਥੇ ਵਿਸਰਾਮ, ਸੁੱਤਿਆ ਪਦ ਤੇ ਯਮਕ ਹੈ। ਨਾਨਕ ਲਿਵ ਲਾਏ।
ਸ਼ਲੋਕ ਮਹੱਲਾ ਤੀਜਾ। ਮਨ ਮੁਖ ਬੋਲ ਨਾ ਜਾਣਨੀ, ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਥਾਉ ਕੁਥਾਉ ਨਾ ਜਾਣਨੀ।
ਥਾਉ ਕੁਥਾਉ ਨਾ ਜਾਣਨੀ।
ਸਦਾ ਚਿਤਵਹਿ ਵਿਕਾਰ। ਦਰਗਹਿ ਲੇਖਾ ਮੰਗੀਐ, ਉਥੈ ਹੋਹਿ ਕੂੜਿਆਰ। ਆਪੇ ਸ੍ਰਿਸ਼ਟ ਉਪਾਈਅਨ।
ਹਾਂ, ਇਹ ਉਪਾਈਨ ਪਾਠ ਹੀ ਠੀਕ ਹੈ, ਸ਼ੁੱਧ ਹੈ।
ਆਪ ਕਰੇ ਵਿਚਾਰ। ਨਾਨਕ ਕਿਸ ਨੋ ਆਖੀਐ, ਸਭ ਵਰਤੈ ਆਪ ਸਚਿਆਰ। ਮਹੱਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਹਾਰੀ ਤਿਨ ਕਉ।
ਨਾਨਕ ਹਉ ਬਲਿਹਾਰੀ ਤੇਨ ਕਉ।
ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ, ਬਹੁ ਜੀਵਨ ਜਾਣਿਆ। ਨਿਤ ਜੀਵਨ ਕਉ ਚੇਤ ਗੜ ਮੰਡਪ ਸਵਾਰਿਆ।
ਇਹ ਚਿੱਤ ਪਦ ਤੇ ਵਿਸਰਾਮ ਲਾਉਣਾ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਨਿਤ ਜੀਵਨ ਕੋ ਚਿੱਤ ਗੜ ਮੰਡਪ ਸਵਾਰਿਆ।
ਨਿਤ ਜੀਵਨ ਕਉ ਚੇਤ ਗੜ ਮੰਡਪ ਸਵਾਰਿਆ। ਵਲ ਵੰਚ ਕਰ ਉਪਾਵ, ਮਾਇਆ ਹਿਰ ਆਣਿਆ।
ਇਹ ਵਲ ਵੰਚ ਵੱਖਰਾ ਪਾਠ ਹੈ, ਥੋੜਾ ਜਿਹਾ ਵਿੱਚੋਂ ਤੋੜ ਕੇ ਬੋਲਣਾ ਹੈ, ਬਲਵੰਚ ਨਹੀਂ ਕਹਿ ਦੇਣਾ। ਵਲ ਵੰਚ ਕਰ ਉਪਾਵ ਮਾਇਆ ਹਿਰ ਆਣਿਆ।
ਵਲ ਵੰਚ ਕਰ ਉਪਾਵ, ਮਾਇਆ ਹਿਰ ਆਣਿਆ। ਜਮ ਕਾਲ ਨਿਹਾਲੇ ਸਾਸ, ਆਵ ਘਟੈ ਬੇਤਾਲਿਆ। ਨਾਨਕ ਗੁਰ ਸਰਨਾਈ ਉਬਰੇ, ਹਰ ਗੁਰ ਰਖਵਾਲਿਆ।